ਦੋਸਤੋ, ਜਿਹੜੀ ਇਹ ਸ਼ਿਟ ਦਾ ਦਾਗ ਨਜ਼ਰ ਆ ਰਿਹਾ ਨਾ, ਇਹ ਬਰਡ ਦੀ ਸ਼ਿਟ ਹੈ, ਜਿਹਨੂੰ ਪੋਟੀ ਕਹਿ ਦਿੰਦੇ ਆਪਾਂ, ਹਨਾ। ਰਾਫ ਲਾ ਰਹੇ ਆ, ਇਹ ਡੈਮੇਜ ਚੀਜ਼ ਨੂੰ ਚੱਕ ਰਹੇ ਆ। ਵੀਰ ਹੁਣੇ ਗੱਡੀ ਲੈ ਕੇ ਆਉਂਦੇ ਆ ਮੇਰੇ ਕੋਲੇ, ਮੈਨੂੰ ਕਹਿੰਦੇ ਬਾਈ ਜੀ Ceramic ਦੁਬਾਰਾ ਕਰਾਉਣੀ ਹੈ, ਤੁਸੀਂ ਇੱਕ ਡੈਮੋ ਦੇ ਦਿਓ। ਮੈਂ ਕਿਹਾ ਲੈ ਲਓ ਬਾਈ ਜੀ। ਐਕਚੁਅਲੀ 'ਚ ਕੀ ਹੈ ਵੀ ਜਦੋਂ ਕੰਪਲੀਮੈਂਟਰੀ ਕੰਮ ਹੁੰਦਾ ਹੋਵੇ, ਪ੍ਰਾਈਜ਼ ਲੈਸ ਦੇ ਵਿੱਚ, ਬਾਰਗੇਨਿੰਗ ਦੇ ਵਿੱਚ ਕਸਟਮਰ ਫਸ ਜਾਵੇ, ਨੁਕਸਾਨ ਤਾਂ ਕਸਟਮਰ ਦਾ ਹੈ, ਗਾਹਕ ਦਾ ਨੁਕਸਾਨ ਹੋਣਾ ਹੈ। ਦੁਕਾਨਦਾਰ ਨੇ ਤਾਂ ਜਿਹੋ ਜਿਹਾ ਤੁਸੀਂ ਪ੍ਰੋਡਕਟ ਲਵਾਉਣਾ ਹੈ, ਜਿਹੋ ਜਿਹਾ ਤੁਸੀਂ ਰੇਟ ਭਰਨਾ, ਉਹ ਜਿਹਾ ਉਹਨੇ ਸਮਾਨ ਫੜਾ ਦੇਣਾ। ਆਪਣੇ ਕੋਲੇ ਬੜੀਆਂ ਵੱਡੀਆਂ ਮਸ਼ੀਨਾਂ ਤੇ ਬਫਰ ਬੜੇ ਛੋਟੇ। ਰਿਜ਼ਲਟ ਅੱਛੇ ਲੈਣ ਲਈ ਸਮਾਂ ਤੇ ਮਿਹਨਤ ਕਰਨੀ ਪੈਂਦੀ ਹੈ। ਜਿਵੇਂ ਪਿੰਡ ਵਾਲੀਆਂ ਮਾਈਆਂ ਦਾਲ ਹਾਰਿਜ ਦੇ ਵਿੱਚ ਬਣਾਉਣ ਨਾ, ਐਗਜ਼ਾਮਪਲ ਦਿੰਦਾ, ਉਹਦਾ ਟੇਸਟ ਹੀ ਵੱਖਰਾ। ਸੋ ਕੋਈ ਵੀ ਕੰਮ ਕਰਨਾ, ਉਹਦੇ ਤੇ ਮਿਹਨਤ ਬਹੁਤ ਹੁੰਦੀ ਹੈ। ਗਰਾਊਂਡ ਬਣਾਉਣਾ ਸਭ ਤੋਂ ਵੱਡੀ ਮਿਹਨਤ ਹੁੰਦੀ ਹੈ, ਕਿਉਂਕਿ ਜਦੋਂ ਤੁਸੀਂ ਕਿਸੇ ਬਾਰਗੇਨਿੰਗ ਦੇ ਵਿੱਚ ਤੇ ਮਾਨ ਤਾਨ ਦੇ ਚੱਕਰਾਂ 'ਚ ਪੈ ਜਾਂਦੇ ਆ। ਹੁਣ ਦੇਖੋ ਵੀ ਮਾਨ ਤਾਨ ਇੱਥੇ ਮੈਂ ਖੂਬ ਕਰਨ ਲੱਗਾ, ਬਾਰਾਂ ਤੇਰਾਂ ਡ੍ਰੌਪਸ ਪਾਏ ਥੋੜ੍ਹੀ ਜਿਹੀ ਥਾਂ ਵਾਸਤੇ। ਡ੍ਰੌਪਿੰਗ ਦਾ ਮਤਲਬ ਇਹ ਹੈ ਵੀ ਜੇ ਅਸੀਂ ਪ੍ਰੋਡਕਟ ਦੇ ਕਿਸੇ ਤੋਂ ਕੰਮ ਕਰਨ ਦੇ ਪੈਸੇ ਲਏ ਨਾ, ਤਾਂ ਮਟੀਰੀਅਲ ਵੀ ਆਪਾਂ ਪੂਰਾ ਹੰਡਰਡ ਪਰਸੈਂਟ ਲਾਉਣਾ ਹੈ। ਡੈਮੋ ਵੀ ਆਪਾਂ ਉੱਪਰ ਉੱਪਰ ਹੀ ਦਿੱਤਾ, ਥੱਲੇ ਤਾਂ ਉਹਨੂੰ ਬਾਫੀ ਕਰ ਦਿੱਤਾ। ਚੈੱਕ ਕਰ ਲਓ ਕੁਆਲਿਟੀ ਕਿਵੇਂ ਲੱਗੀ। ਮੈਂ ਹੁਣ ਇੱਥੇ ਮਾਨ ਤਾਨ ਦੀ ਗੱਲ ਕਰਾਂ, ਬੜੇ ਸਾਰੇ ਲੋਕਾਂ ਕੋਲੇ ਰਸ਼ ਟੁੱਟਦਾ ਨਹੀਂ। ਰਸ਼ ਇਸ ਕਰਕੇ ਨਹੀਂ ਟੁੱਟਦਾ ਬਾਈ ਜੀ ਵੀ ਸਸਤੀ ਚੀਜ਼ ਆ ਨਾ ਜਿਹਦੀ, ਉਹ ਹਰੇਕ ਬੰਦਾ ਹੀ ਲੈਣ ਜਾਂਦਾ, ਪਰ ਉਹਨੂੰ ਇਹ ਨਹੀਂ ਪਤਾ ਵੀ ਬਾਈ ਜੀ ਫਰਕ ਕੀ ਹੈ। ਜਿੱਥੇ ਡਲਨੈਸ ਸੀਗੀ ਉੱਥੇ ਚਮਕ ਦੇਖੋ ਕਿਵੇਂ ਆਈ ਹੈ, ਗਲੋਸ ਦੇਖੋ ਕਿੰਨੀ ਹੈ। ਰੋਡ ਦੇ ਉੱਪਰਲੀਆਂ ਬਿਲਡਿੰਗਾਂ ਆਪੋਜ਼ਿਟ ਉਹ ਨਜ਼ਰ ਸਾਫ਼ ਆ ਰਹੀਆਂ, ਫਲੈਕਸਾਂ ਸਾਫ਼ ਨਜ਼ਰ ਆ ਰਹੀਆਂ, ਬੰਦੇ ਤੁਰੇ ਫਿਰਦੇ ਸਾਫ਼ ਨਜ਼ਰ ਆ ਰਹੇ। ਮੈਂ ਇੱਥੇ ਆਪ ਜੀ ਨੂੰ ਹੰਬਲ ਰਿਕੁਐਸਟ ਕਰੂੰਗਾ, ਬੜੇ ਸਾਰੇ ਦੋਸਤਾਂ ਦੇ ਫੋਨ ਹੁੰਦੇ ਆ, ਬਾਈ ਜੀ ਤੁਸੀਂ ਫਿਰ ਕੋਈ ਬਾਰਗੇਨਿੰਗ, ਕੋਈ ਮਾਨ ਤਾਨ। ਭਾਈ ਸਾਹਿਬ ਜੇ ਤੁਸੀਂ ਮੈਨੂੰ ਰੇਟ ਹੀ ਘੱਟ ਦਿਓਗੇ ਤੇ ਮਾਨ ਤਾਨ ਮੈਂ ਆਪੇ ਕਰ ਦੂੰਗਾ ਵੀਰ ਜੀ, ਮੈਂ ਡ੍ਰੌਪ ਘਟਾ ਦੂੰਗਾ, ਮੈਂ ਬਫਿੰਗ ਘਟਾ ਦੂੰਗਾ, ਲੈ ਲਓ ਮਾਨ ਤਾਨ।
ਦੋਸਤੋ, ਇੱਥੇ ਡੈਮੋ ਨਹੀਂ ਦਿੱਤਾ, ਇੱਥੇ ਡੈਮੋ ਦਿੱਤਾ।
ਮੇਰੀ ਜ਼ਬਾਨ ਰੁੱਖੀ ਹੈ, ਮਨ ਸਾਫ਼ ਹੈ। ਦੇਖੋ ਜਦੋਂ ਇਨਸਾਨ ਇਨਸਾਨੀਅਤ ਵਾਲੇ ਪਾਸੇ ਤੁਰਦਾ ਨਾ, ਉਹ ਪਰਮੇਸ਼ਰ ਦੀ ਕਿਰਪਾ ਹੁੰਦੀ ਹੈ। ਜਿਹੜੇ ਸੱਜਣਾਂ ਨੇ ਕੰਮ ਕਰਾਉਣਾ ਜੀ ਸਦਕੇ ਯਾਦ ਕਰ ਲਿਓ, ਆਪਾਂ ਕੰਮ ਕਰਨ ਨੂੰ ਹੀ ਬੈਠੇ ਆ, ਕੰਮ ਕੁਆਲਿਟੀ ਦਾ ਕਰਨਾ। ਜਿਹੜੇ ਸੱਜਣਾਂ ਨੇ ਕੁਆਲਿਟੀ ਦਾ ਕੰਮ ਕਰਾਉਣਾ ਜੀ ਸਦਕੇ ਆ ਜੋ ਪ੍ਰੀਤ ਮੋਟਰ।